ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਮੰਜੀ ਸਾਹਿਬ ਗੁਰਦੁਆਰਾ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦਾ, ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਨੇ ਆ ਮੰਜੀ ਸਾਹਿਬ ਗੁਰਦੁਆਰੇ ਦੇ। ਤੇ ਆਜੋ ਆਪਾਂ ਮੱਥਾ ਟੇਕੀਏ, ਹੁਣ ਚੱਲੀਏ ਅੰਦਰ ਮੱਥਾ ਟੇਕੀਏ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਬਹੁਤ ਸੋਹਣਾ ਗੁਰਦੁਆਰਾ ਆ। ਤੇ ਚਲੋ ਆਜੋ ਮੱਥਾ ਟੇਕ ਲਓ। ਤੇ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਨੌਵੀਂ ਪਾਤਸ਼ਾਹ ਮੰਜੀ ਸਾਹਿਬ ਗੁਰਦੁਆਰਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਚਲੋ ਆਪਾਂ ਤੁਹਾਨੂੰ ਹੁਣ ਅੰਦਰ ਦਿਖਾਲਦੇ ਹਾਂ ਘੁੰਮ ਕੇ ਸਾਰਾ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਪਾਲਕੀ ਸਾਹਿਬ ਹੈ ਜੀ, ਅੰਦਰ ਸਜਾਇਆ ਹੋਇਆ ਜੀ। ਵਾਹਿਗੁਰੂ ਜੀ। ਸਾਹਮਣੇ ਉਹਨਾਂ ਦੀ ਤਸਵੀਰ ਲੱਗੀ ਆ ਗੁਰੂ ਤੇਗ ਬਹਾਦਰ ਜੀ ਦੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਬਾਕੀ ਇੱਥੇ ਸਭ ਕੁਝ ਲਿਖਿਆ ਆ ਤੇ ਕਿੰਨੀ ਤਰੀਕ ਨੂੰ ਕੀ ਪ੍ਰੋਗਰਾਮ ਆ ਨਾ, ਤੇ ਸਾਰਾ ਕੁਝ ਇੱਥੇ ਲਿਖਦੇ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪਾਤਸ਼ਾਹੀ ਨੌਵੀਂ, ਅੱਜ ਦਾ ਹੁਕਮਨਾਮਾ। ਤੇ ਚਲੋ ਪ੍ਰਸ਼ਾਦ ਲੈ ਲੈਂਦੇ ਪਹਿਲਾਂ ਜੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਬਾਬਾ ਨਾਨਕ ਜੀ ਦੀ ਵੀ ਤਸਵੀਰ ਆ। ਵਾਹਿਗੁਰੂ ਜੀ, ਬਾਬਾ ਨਾਨਕ ਜੀ, ਵਾਹਿਗੁਰੂ ਜੀ। ਬਾਕੀ ਗੁਰੂ ਤੇਗ ਬਹਾਦਰ ਜੀ ਦੀ ਅੰਦਰ ਤਸਵੀਰ ਲੱਗੀ ਹੋਈ, ਮੱਥਾ ਟੇਕ ਲਓ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਥੋੜ੍ਹਾ ਟਾਈਮ ਬੈਠ ਲੈਂਦੇ ਹਾਂ ਗੁਰੂ ਘਰ ਅੰਦਰ। ਬਹੁਤ ਸ਼ਾਂਤੀ ਹੈ ਜੀ ਗੁਰੂ ਘਰ ਦੇ ਅੰਦਰ। ਤੇ ਜ਼ਰੂਰ ਤੁਸੀਂ ਵੀ ਇੱਕ ਵਾਰੀ ਦਰਸ਼ਨ ਕਰਿਓ। ਤੇ ਗੁਰਦੁਆਰਾ ਮੰਜੀ ਸਾਹਿਬ ਤੇ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹ ਦਾ ਗੁਰਦੁਆਰਾ ਜੀ। ਨਿਸ਼ਾਨ ਸਾਹਿਬ ਤੇ ਮੱਥਾ ਵੀ ਟੇਕ ਲਿਆ। ਹੁਣ ਆਪਾਂ ਚੱਲਦੇ ਲੰਗਰ ਹਾਲ ਵੱਲ। ਤੇ ਪ੍ਰੋਗਰਾਮ 27 ਤਰੀਕ ਨੂੰ ਆ ਜੀ। ਤੇ ਅਸੀਂ ਅੱਜ 25 ਆ, ਤੇ ਅੱਜ ਤੋਂ, ਕੱਲ੍ਹ ਤੋਂ ਅਖੰਡ ਪਾਠ ਆਰੰਭ ਆ। ਤੇ ਅਸੀਂ ਅੱਜ 25 ਤਰੀਕ, ਅਸੀਂ ਅੱਜ ਆਏ ਆ ਮੱਥਾ ਟੇਕਣ ਵਾਸਤੇ। ਤੇ ਚਲੋ ਅਸੀਂ ਹੁਣ ਪ੍ਰਸ਼ਾਦਾ ਲੈ ਲਿਆ ਆ, ਤੁਸੀਂ ਵੀ ਆ ਜਾਓ, ਪ੍ਰਸ਼ਾਦਾ ਛਕ ਲਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਉਹ ਤਾਂ ਲੰਗਰ ਹਾਲ ਉੱਧਰ ਹੈਗਾ ਆ। ਇਹ ਤਾਂ ਚਲੋ ਜਿੱਦਾਂ ਜਿੱਦਣ ਰਸ਼ ਨਹੀਂ ਹੁੰਦਾ ਨਾ, ਉੱਦਣ ਫਿਰ ਪ੍ਰਸ਼ਾਦਾ ਥੋੜ੍ਹੇ ਬੰਦੇ ਹੁੰਦੇ ਤਾਂ ਇੱਧਰ ਛਕਾ ਦਿੰਦੇ ਪ੍ਰਸ਼ਾਦਾ। ਜਿੱਦਣ ਫਿਰ ਜ਼ਿਆਦਾ ਮੇਲਾ ਹੁੰਦਾ, ਰਸ਼ ਹੁੰਦਾ, ਫਿਰ ਲੰਗਰ ਹਾਲ ਬਹੁਤ ਬੜਾ ਆ ਤੇ ਫਿਰ ਉੱਧਰ ਛਕਾਉਂਦੇ ਆ। ਠੀਕ ਆ ਜੀ। ਤੇ ਕਾਲੇ ਚਨੇ ਦੀ ਸਬਜ਼ੀ ਆ ਜੀ, ਤੇ ਪ੍ਰਸ਼ਾਦਾ ਛਕ ਲਿਆ ਅਸੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਹੁਣ ਅਸੀਂ ਬਰਤਨ ਧੋ ਦਈਏ, ਮਾੜੀ ਜਿਹੀ ਸੇਵਾ ਕਰੀਏ ਬਰਤਨ ਧੋਣ ਦੀ। ਤੇ ਜੂਠੇ ਭਾਂਡੇ ਇੱਥੇ ਧੋਵੋ ਜੀ। ਤੇ ਅਸੀਂ ਥੋੜ੍ਹੇ ਜਿਹੇ ਬਰਤਨ ਉੱਥੇ ਵੀ ਪਏ ਸੀਗੇ ਤੇ ਉਹ ਵੀ ਆਪਣੇ ਵੀ ਧੋਤੇ ਆ ਤੇ ਥੋੜ੍ਹੇ ਜਿਹੇ ਉੱਥੇ ਵੀ ਪਏ ਸੀਗੇ, ਉਹ ਵੀ ਧੋ ਲਈਏ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਜਰੂਰ ਵੀਡੀਓ ਦੇਖਿਓ, ਹੈਂ, ਵੀਡੀਓ ਦੇਖ ਕੇ ਵਾਹਿਗੁਰੂ ਜੀ ਦੇ ਕਮੈਂਟ ਜਰੂਰ ਕਰਿਓ। ਤੇ ਅੱਜ ਆਪਾਂ ਮੰਜੀ ਸਾਹਿਬ ਗੁਰਦੁਆਰੇ ਆ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਹੈ ਜੀ ਮੰਜੀ ਸਾਹਿਬ। ਤੇ ਅੱਜ ਆਪਾਂ ਉੱਥੇ ਆਏ ਹਾਂ ਤੇ ਤੁਸੀਂ ਵੀ ਅੱਜ ਦਰਸ਼ਨ ਕਰਦੇ ਆ ਉਹਨਾਂ ਦੇ, ਠੀਕ ਹੈ ਜੀ। ਤੇ ਵੀਡੀਓ ਜਰੂਰ ਦੇਖਿਓ ਤੇ ਵਾਹਿਗੁਰੂ ਜੀ ਦੇ ਕਮੈਂਟ ਜਰੂਰ ਕਰਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਲੰਗਰ ਤਾਂ ਇੱਥੇ ਚੱਲਦਾ ਰਹਿੰਦਾ ਆ 24 ਘੰਟੇ। ਤੇ ਲੰਗਰ ਤਾਂ ਜਦ ਮਰਜ਼ੀ, ਤੁਹਾਨੂੰ ਪਤਾ ਹੀ ਗੁਰੂ ਘਰ ਹੈ ਜੀ, ਲੰਗਰ ਤਾਂ ਜਦ ਮਰਜ਼ੀ ਆ ਕੇ ਛਕ ਸਕਦਾ ਕੋਈ ਵੀ। ਤੇ ਮੇਲੇ ਵਾਲੇ ਦਿਨ ਪ੍ਰੋਗਰਾਮ ਤੇ ਤਾਂ ਬਹੁਤ ਰਸ਼ ਹੁੰਦਾ ਆ, ਕਿਉਂਕਿ ਮੰਜੀ ਸਾਹਿਬ ਗੁਰਦੁਆਰਾ ਜੀ ਤੇ ਬਹੁਤ ਸੋਹਣਾ ਗੁਰਦੁਆਰਾ ਜੀ, ਬਹੁਤ ਹੀ ਸੋਹਣਾ ਗੁਰਦੁਆਰਾ ਆ। ਤੇ ਆਹ ਦੇਖੋ ਬਾਹਰੋਂ ਵੀ ਬਹੁਤ ਸੋਹਣਾ ਗੁਰਦੁਆਰਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਬਹੁਤ ਹੀ ਸੋਹਣਾ ਗੁਰਦੁਆਰਾ ਆ, ਵਾਹਿਗੁਰੂ ਜੀ। ਤੇ ਆਪਾਂ ਤੁਹਾਨੂੰ, ਚਲੋ ਆ ਜਾਓ, ਪਰ ਸ਼ਹੀਦਾਂ ਉੱਥੇ ਮੱਥਾ ਟੇਕਦੇ ਆ, ਨਾਲੇ ਤੁਸੀਂ ਵੀ ਦਰਸ਼ਨ ਕਰੋ ਸ਼ਹੀਦਾਂ ਦੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਸਾਡੇ ਸਾਰੇ ਸ਼ਹੀਦ ਸਿੰਘ ਆ ਜੀ, ਤੇ ਪ੍ਰਣਾਮ ਆ ਜੀ ਇਹਨਾਂ ਨੂੰ ਸਾਰਿਆਂ ਨੂੰ, ਮੱਥਾ ਟੇਕੋ ਇਹਨਾਂ ਦੇ ਚਰਨੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਇਹ ਬਾਹਰ ਦਾ ਸਾਰਾ ਗੁਰਦੁਆਰਾ, ਗੁਰੂ ਘਰ ਬਾਹਰ ਆ ਜੀ, ਤੇ ਆਪਾਂ ਰੋਡ ਤੇ ਆ ਹੁਣ, ਤੇ ਬਾਹਰੋਂ ਰੋਡ ਤੋਂ ਆ ਇਹ। ਤੇ ਬਾਕੀ ਵੀਡੀਓ ਜ਼ਰੂਰ ਦੇਖਿਓ ਤੁਸੀਂ, ਠੀਕ ਆ ਜੀ। ਤੇ ਵਾਹਿਗੁਰੂ ਜੀ ਦੇ ਕਮੈਂਟ ਵੀ ਕਰ ਦਿਓ ਤੇ ਵੀਡੀਓ ਜ਼ਰੂਰ ਦੇਖਿਓ। ਤੇ ਬਾਕੀ ਆਪਾਂ ਕੋਈ ਨਹੀਂ, ਆਪਾਂ ਫਿਰ 27 ਤਰੀਕ ਨੂੰ ਫਿਰ ਜ਼ਰੂਰ ਵੀਡੀਓ ਹੋਰ ਬਣਾਵਾਂਗੇ ਤੇ ਜ਼ਰੂਰ ਤੁਹਾਨੂੰ ਦਰਸ਼ਨ ਫੇਰ ਕਰਾਵਾਂਗੇ। ਬਾਕੀ ਜ਼ਰੂਰ ਦੇਖਿਓ ਵੀਡੀਓ ਇਹ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ, ਹੈ ਨਾ। ਫਿਰ ਆਪਾਂ ਜ਼ਰੂਰ 27 ਤਰੀਕ ਨੂੰ ਬਣਾਵਾਂਗੇ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।